ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ, Live Tej Channel ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਆਪਾਂ ਖੜੇ ਹਾਂ ਰਾਏਕੋਟ ਦੇ ਬਿਜਲੀ ਬੋਰਡ ਦੇ ਵਿੱਚ, ਬਿਜਲੀ ਘਰ ਦੇ ਵਿੱਚ, ਜਿੱਥੇ ਕਿ ਬਿਜਲੀ ਕਰਮਚਾਰੀਆਂ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਹੋ ਰਿਹਾ ਹੈਗਾ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਇਹ ਕੀ ਕਾਰਨ ਆ, ਕਿਸ ਵਜ੍ਹਾ ਨਾਲ ਇਹ ਧਰਨਾ ਪ੍ਰਦਰਸ਼ਨ ਹੋ ਰਿਹਾ ਹੈਗਾ, ਇਸ ਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਹਾਜ਼ਰ ਨੇ ਕੁਝ ਬਿਜਲੀ ਕਰਮਚਾਰੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਜੀ ਆਪਣਾ ਨਾਮ ਦੱਸੋ ਜੀ।
ਅਵਤਾਰ ਸਿੰਘ ਬੱਸੀਆਂ, ਜ਼ੋਨ ਆਗੂ, ਸੈਂਟਰ ਜ਼ੋਨ ਲੁਧਿਆਣਾ TSU।
ਅੱਜ ਜੀ ਤੁਸੀਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕਾਫੀ ਨਾਅਰੇਬਾਜ਼ੀ ਹੋ ਰਹੀ ਹੈ, ਇਹ ਕੀ ਕਾਰਨ ਆ ਜੀ ਦੱਸੋ?
ਸਾਡੀਆਂ ਜਿਹੜੀਆਂ ਚਿਰਾਂ ਤੋਂ ਲਟਕਦੀਆਂ ਮੰਗਾਂ ਨੇ, ਚਾਹੇ ਉਹ ਬੋਰਡ ਮੈਨੇਜਮੈਂਟ ਦੇ ਨਾਲ ਹੋਣ, ਚਾਹੇ ਪੰਜਾਬ ਸਰਕਾਰ ਦੇ ਨਾਲ ਹੋਣ, ਉਹ ਚਿਰਾਂ ਤੋਂ ਲਟਕ ਰਹੀਆਂ ਨੇ। ਬੜੇ ਅੱਛੇ ਮਾਹੌਲ ਦੇ ਵਿੱਚ ਮੀਟਿੰਗਾਂ ਹੁੰਦੀਆਂ ਨੇ, ਮੀਟਿੰਗ ਕਰ ਲੈਂਦੇ ਨੇ, ਪਰ ਉਹਦਾ ਕੋਈ ਵੀ ਸਰਕੂਲਰ ਅਜੇ ਤੱਕ ਬਾਹਰ ਨਹੀਂ ਕੀਤਾ। ਕੋਈ ਵੀ ਉਹਨਾਂ ਨੇ ਜਿਹੜਾ ਸਾਡੀ ਜਿਹੜੀ ਮੰਗ ਆ ਉਹਨੂੰ ਨਹੀਂ ਮੰਨੀ, ਚਾਹੇ ਉਹ ਪੇ ਸਕੇਲ ਹੋਣ, ਚਾਹੇ ਵੇਜ ਫਾਰਮੇਸ਼ਨ ਕਮੇਟੀ ਹੋਵੇ, ਚਾਹੇ ਪੇ ਬੈਂਡ ਹੋਵੇ। ਅਸੀਂ ਚਿਰਾਂ ਤੋਂ ਜਿਹੜੀਆਂ ਇਹ ਮੰਗਾਂ ਨੇ ਇਹ ਬੋਰਡ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਦੇ ਧਿਆਨ ਵਿੱਚ ਲਿਆ ਰਹੇ ਹਾਂ, ਪਰ ਉਹਨਾਂ 'ਤੇ ਕੋਈ ਗੌਰ ਨਹੀਂ ਕੀਤਾ ਜਾ ਰਿਹਾ। ਹੁਣ ਅਸੀਂ ਤਿੱਖੇ ਸੰਘਰਸ਼ ਲੜ ਕੇ ਪੰਜਾਬ ਸਰਕਾਰ ਅਤੇ ਬੋਰਡ ਮੈਨੇਜਮੈਂਟ ਦੇ ਖਿਲਾਫ ਤਿੱਖੇ ਸੰਘਰਸ਼ ਲੜਾਂਗੇ ਅਤੇ ਕਰੋ ਜਾਂ ਮਰੋ ਦੀ ਨੀਤੀ 'ਤੇ ਚੱਲ ਕੇ ਇਹਨਾਂ ਮੰਗਾਂ ਨੂੰ ਲਾਗੂ ਕਰਾਵਾਂਗੇ।
ਜੇ ਆਉਣ ਵਾਲੇ ਸਮੇਂ 'ਚ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਜੀ, ਇਸ ਦੇ ਬਾਰੇ ਤੁਸੀਂ ਕੀ ਕਰੋਗੇ ਜੀ? ਆਉਣ ਵਾਲੇ ਸਮੇਂ 'ਚ ਤੁਹਾਡਾ ਕੀ ਕਾਰਗੁਜ਼ਾਰੀ ਹੋਊਗੀ, ਕੀ ਕਦਮ ਹੋਊਗਾ ਤੁਹਾਡਾ?
ਜੇਕਰ ਸਰਕਾਰਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਮੰਗਾਂ ਨੂੰ ਲਾਗੂ ਨਹੀਂ ਕਰਦੀਆਂ ਤਾਂ ਅਸੀਂ ਉਹਦੇ 'ਤੇ ਤਿੱਖੇ ਸੰਘਰਸ਼ ਕਰ ਰਹੇ ਹਾਂ, ਤਿੱਖੇ ਸੰਘਰਸ਼ ਹੋਰ ਵੀ ਕਰਾਂਗੇ। ਅਤੇ ਜਿੱਥੇ ਤੱਕ ਡਾਇਰੈਕਟਰਾਂ ਦੇ ਘਿਰਾਓ ਆ ਜਾਂ ਵਰਕ ਟੂ ਰੂਲ ਦੀ ਗੱਲ ਆ ਜਾਂ ਜਿਸ ਤਰ੍ਹਾਂ ਮਤਲਬ ਹਾਲਾਤ ਨੇ, ਹਾਲਾਤਾਂ ਦੇ ਮੁਤਾਬਕ ਉਸ ਤਰ੍ਹਾਂ ਦੇ ਫੈਸਲੇ ਲੈ ਕੇ ਅਤੇ ਅਸੀਂ ਉਸ ਤਰ੍ਹਾਂ ਦੇ ਪ੍ਰੋਗਰਾਮ ਕਰਾਂਗੇ ਕਿ 16/10 ਨੂੰ ਅਸੀਂ ਮੋਰਿੰਡੇ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ, CM Channi ਦੇ ਖਿਲਾਫ ਉਹਦੇ ਸ਼ਹਿਰ 'ਚ ਜਾ ਕੇ ਪੱਕਾ ਧਰਨਾ ਵੀ ਲਾਵਾਂਗੇ ਅਤੇ ਪੱਕੇ ਧਰਨੇ ਤੋਂ ਬਾਅਦ ਪੱਕਾ ਮੋਰਚਾ ਲਾ ਕੇ ਲਗਾਤਾਰ ਅਸੀਂ ਉਹਦੇ 'ਚ ਸ਼ਮੂਲੀਅਤ ਕਰਾਂਗੇ ਔਰ ਸਾਡੇ ਸਾਥੀ ਵੀ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਸ਼ਮੂਲੀਅਤ ਕਰਦੇ ਰਹਿਣਗੇ। ਵੱਖ ਵੱਖ ਭਾਵੇਂ ਹੋਰ ਵੀ ਕੈਟਾਗਰੀਆਂ, ਹੋਰ ਵੀ ਲੋਕ ਜਿਹੜੇ ਜਾਣਗੇ ਅਤੇ ਪਰ ਪੱਕਾ ਮੋਰਚਾ ਲਾਇਆ ਜਾਊ। ਅਸੀਂ ਕਰੋ ਜਾਂ ਮਰੋ ਵਾਲੀ ਨੀਤੀ 'ਤੇ ਅਪਣਾ ਕੇ ਸਰਕਾਰ ਦੇ ਖਿਲਾਫ ਇਹ ਆਪਣਾ ਰੋਸ ਪ੍ਰੋਟੈਸਟ ਕਰਾਂਗੇ, ਕਿਉਂਕਿ ਮੁਲਾਜ਼ਮਾਂ ਦੀ ਜਿਹੜੀ ਆਉਣ ਵਾਲਾ ਭਵਿੱਖ ਹੈ ਉਹ ਖਤਰੇ ਦੇ ਵਿੱਚ ਹੈ। ਜੇਕਰ ਖਤਰੇ ਨੂੰ ਉਸ ਨਹੀਂ ਨਾ ਭਾਂਪਦੇ ਤਾਂ ਸਰਕਾਰ ਦੇ ਖਿਲਾਫ ਹੋਰ ਵੀ ਸਾਡੇ ਸਾਥੀਆਂ 'ਚ ਬਹੁਤ ਜ਼ਿਆਦਾ ਰੋਸ ਹੈ ਅਤੇ ਉਹ ਰੋਸ ਨੂੰ ਪ੍ਰੋਟੈਸਟ ਕਰਦੇ ਰਹਿਣਗੇ।
ਇੱਕ ਦੋ ਪ੍ਰੋਬਲਮਾਂ ਹੋਰ ਸੀਗੀਆਂ, ਤੁਸੀਂ ਕੁਛ ਕਹਿਣਾ ਚਾਹੁੰਦੇ ਸੀਗੇ ਤੇ ਤੁਸੀਂ ਦੱਸ ਦਿਓ ਜੀ ਕਿਹੜੀਆਂ ਪ੍ਰੋਬਲਮਾਂ ਸੀਗੀਆਂ ਉਹ।
ਜਿਸ ਤਰ੍ਹਾਂ ਇਹ ਹੈ ਕਿ ਵੀ ਵੇਜ ਫਾਰਮੂਲੇਸ਼ਨ ਕਮੇਟੀ ਦਾ ਗਠਨ ਕਰਨਾ, ਪੇ ਬੈਂਡ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ, ਪੇ ਬੈਂਡ ਦੇ ਉੱਤੇ ਸਹਿਮਤੀਆਂ ਹੋਣ ਦੇ ਬਾਵਜੂਦ ਵੀ ਉਹ ਲਾਗੂ ਨਹੀਂ ਕੀਤਾ ਗਿਆ, ਮੀਟਿੰਗਾਂ ਵੀ ਹੋ ਗਈਆਂ। ਅਤੇ ਉਸ ਤੋਂ ਉਪਰੰਤ ਇਹ ਆ ਕਿ ਵੀ ਜਿਹੜੇ ਸਾਡੇ ਕੱਚੇ ਕੰਮ ਪੱਕੇ ਕਰਨੇ ਆ, ਸਾਡੇ ਜਿਹੜੇ 3-3 ਸਾਲ ਦੇ ਪ੍ਰੋਵੀਜ਼ਨ ਪੀਰੀਅਡ ਦੇ ਉੱਤੇ ਕੰਮ ਕਰ ਰਹੇ ਏਲਮ ਆ ਜਾਂ ਲਾਈਨਮੈਨ ਆ ਜਾਂ ਜਿਹੜੇ ਮੁੰਡੇ ਕੰਮ ਕਰਦੇ ਆ, ਉਹਨਾਂ ਦੇ ਪ੍ਰੋਵੀਜ਼ਨ ਪੀਰੀਅਡ ਨੂੰ ਰੈਗੂਲਰ ਸਮੇਂ ਦੇ ਵਿੱਚ ਤਬਦੀਲ ਕਰਵਾਉਣਾ। ਅਤੇ ਇਸ ਤਰ੍ਹਾਂ ਜਿਵੇਂ ਸਾਡੇ ਰਿਟਾਇਰੀ ਸਾਥੀਆਂ ਦੀ ਮੰਗਾਂ ਨੇ ਕਿ ਜਿਹੜਾ ਸਾਥੀ ਸਾਰੀ ਉਮਰ ਇਸ ਮਹਿਕਮੇ ਦੇ ਵਿੱਚ ਆਪਣੀ ਜ਼ਿੰਦਗੀ ਲਾ ਕੇ ਜਾਂਦਾ, ਉਹਨੂੰ ਉਹ ਮਤਲਬ ਰਿਆਇਤ ਨਹੀਂ ਦਿੱਤੀ ਜਾਂਦੀ, ਯੂਨਿਟਾਂ 'ਚ ਰਿਆਇਤ ਨਹੀਂ ਦਿੱਤੀ ਜਾਂਦੀ, ਬਾਕੀ ਸਾਰੇ ਲੋਕਾਂ ਨੂੰ ਦਿੱਤੀ ਜਾਂਦੀ ਹੈ।
ਚਾਹੇ ਉਹ SC ਹੋਣ, BC ਹੋਣ ਜਾਂ ਜਨਰਲ ਕੋਟੇ 'ਚ ਹੋਣ, ਕਿਸੇ ਨੂੰ ਵੀ ਰਿਆਇਤ ਨਹੀਂ ਦਿੱਤੀ ਜਾਂਦੀ, ਇਸ ਤਰ੍ਹਾਂ ਦੀ ਮੰਗ ਆ ਤੁਹਾਡੀ?
ਹਾਂਜੀ, ਇਸ ਤਰ੍ਹਾਂ ਦੀ ਕਿ ਵੀ ਸਾਰਿਆਂ ਨੂੰ ਹੀ, ਜੇ ਸਾਰੇ ਵਰਗਾਂ ਨੂੰ ਦਿੱਤੀ ਜਾਣੀ ਚਾਹੀਦੀ ਹੈ ਰਿਆਇਤ, ਇੱਕ ਨੂੰ ਨਹੀਂ, ਸਾਰੇ ਵਰਗਾਂ ਨੂੰ ਰਿਆਇਤ ਮਿਲਣੀ ਚਾਹੀਦੀ ਹੈ।
ਰਿਆਇਤ ਮਿਲਣੀ ਚਾਹੀਦੀ ਹੈ, ਜਿਹੜੀ ਕਿ ਹੁਣ ਮਤਲਬ ਮੁੱਖ ਮੰਤਰੀ ਸਾਹਿਬ ਕੰਨੀਓ ਦਿੱਤਾ ਗਿਆ ਗਾ ਵੀ ਜੋ SC BC ਵਰਗ ਆ ਉਹਨਾਂ ਨੂੰ ਕੁਛ ਯੂਨਿਟਾਂ ਮਾਫ ਵੀ ਕੀਤੀਆਂ ਗਈਆਂ ਅਤੇ ਪੁਰਾਣੇ ਬਿੱਲ ਵੀ ਮਾਫ ਕੀਤੇ ਗਏ ਆ। ਇਸ ਦੇ ਲਈ ਕੋਈ ਜਨਰਲ ਕੋਟੇ, ਜਨਰਲ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਕੋਈ ਜਿਵੇਂ ਕਹਿ ਦਈਏ ਵੀ ਪ੍ਰੋਬਲਮ ਆਈਆਂ ਨੇ ਕਈ, ਜਿਵੇਂ ਕਹਿ ਦਈਏ ਮਾਲੀ ਹਾਲਤ ਜਿਹਨਾਂ ਦੀ ਚੰਗੀ ਨਹੀਂ ਹੁੰਦੀ ਪਰ ਉਹਨਾਂ ਦੇ ਬਿੱਲ ਭਰੇ ਨਹੀਂ ਗਏ, ਉਹਨਾਂ ਨੂੰ ਵੀ ਪ੍ਰੋਬਲਮ ਆਈਆਂ। ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਜਿਹੜੇ ਜਿਵੇਂ ਤੁਸੀਂ ਹੁਣ ਗੱਲ ਕੀਤੀ ਆ ਵੀ ਹਰ ਵਰਗ ਨੂੰ ਇਹ ਸਹੂਲਤ ਮਿਲਣੀ ਚਾਹੀਦੀ ਆ, ਅਤੇ ਇਸ ਬਾਰੇ ਵੀ ਕੁਛ ਕਹਿਣਾ ਚਾਹੋਗੇ?
ਹਾਂਜੀ, ਇਸ ਬਾਰੇ ਇਹ ਆ ਕਿ ਵੀ ਹਰ ਵਰਗ ਦੇ ਵਿੱਚ ਜਿੰਨੇ ਵੀ ਉਹਦੀ ਕੋਈ ਇਸ ਤਰ੍ਹਾਂ ਦੀ ਕੈਟਾਗਰੀ ਨਹੀਂ ਹੋਣੀ ਚਾਹੀਦੀ ਕਿ ਵੀ ਜਿਵੇਂ ਇਹ ਵੰਡ ਕਰ ਲੈਂਦੇ ਆ ਕੈਟਾਗਰੀ ਵਾਈਜ਼, SC ਆ ਜਾਂ BC ਆ ਜਾਂ ਹੋਰ ਅਦਰ ਜੇ ਹੋਰ ਕੈਟਾਗਰੀਆਂ ਨੇ, ਉਹਦੇ ਮੁਤਾਬਕ ਟੋਟਲ ਹੀ ਸਾਰੇ ਹੀ ਆਰਥਿਕ ਪੱਧਰ ਦੇ ਉੱਤੇ ਹਰ ਇੱਕ ਬੰਦੇ ਨੂੰ ਹੀ ਉਹ 'ਚ ਰਿਆਇਤ ਮਿਲਣੀ ਚਾਹੀਦੀ ਹੈ।
ਉਹਦੀ ਆਰਥਿਕਤਾ ਦੇਖਣੀ ਚਾਹੀਦੀ ਆ, ਬੰਦਾ ਸਹੀ ਆ ਜਾਂ ਮਤਲਬ ਜਿਵੇਂ ਕਹੀਏ ਸਹੀ, ਮਾਫੀ ਚਾਹੁੰਦਾ, ਵੀ ਗਰੀਬ ਆ, ਅਮੀਰ ਆ ਜਾਂ ਕਿਸ ਤਰ੍ਹਾਂ ਦੀ ਉਸਦੀ ਮਾਲੀ ਹਾਲਤ ਆ, ਹੈ ਨਾ?
ਉਹਦੀ ਆਰਥਿਕਤਾ ਦੇ, ਹਾਂਜੀ, ਆਰਥਿਕ ਦੇ ਆਧਾਰ 'ਤੇ ਹਰੇਕ ਬੰਦੇ ਨੂੰ ਹੀ ਇਹ ਰਿਆਇਤ ਮਿਲਣੀ ਚਾਹੀਦੀ ਹੈ।
ਬਿਲਕੁਲ ਜੀ। ਹੁਣ ਲਾਸਟਲੀ ਤੁਸੀਂ ਅੱਜ ਇਹ ਤੁਹਾਡੀ ਸਮਾਪਤੀ ਕਿਵੇਂ ਹੋਊਗੀ ਜੀ?
ਧਰਨਾ ਅਸੀਂ ਲਗਾਤਾਰ ਦੇ ਰਹੇ ਹਾਂ, ਸਾਡਾ ਜੁਆਇੰਟ ਫੋਰਮ ਦਾ ਪ੍ਰੋਗਰਾਮ ਹੈ, ਉਹਦੇ ਮੁਤਾਬਕ ਹੀ ਆਪਣਾ ਪ੍ਰੋਗਰਾਮ ਦੇ ਰਹੇ ਹਾਂ। ਇਸ ਤੋਂ ਉਪਰੰਤ ਅਸੀਂ 27 ਅਤੇ 28 ਤਰੀਕ ਨੂੰ ਸਾਰੇ ਬਿਜਲੀ ਕਾਮੇ ਜਿੰਨੇ ਵੀ ਮੁਲਾਜ਼ਮ ਨੇ, ਜੇਕਰ ਸਹਿਮਤੀਆਂ ਨਹੀਂ ਲਾਗੂ ਹੁੰਦੀਆਂ ਤਾਂ ਅਸੀਂ ਸਮੂਹਿਕ ਛੁੱਟੀ 'ਤੇ ਜਾਵਾਂਗੇ, ਅਸੀਂ ਕੰਮ ਪੂਰੀ ਤਰ੍ਹਾਂ ਠੱਪ ਕਰਾਂਗੇ।
ਠੀਕ ਹੈ ਜੀ। ਜਿਵੇਂ ਕਿ ਗੱਲਬਾਤ ਕੀਤੀ ਆ, ਹੁਣ ਅਧਿਕਾਰੀਆਂ ਨੇ ਦੱਸਿਆ ਹੈਗਾ ਵੀ ਜੁਆਇੰਟ ਫੋਰਮ ਦਾ ਇਹ ਜੋ ਇੱਕ ਧਰਨਾ ਪ੍ਰਦਰਸ਼ਨ ਆ ਵੀ ਇਹ ਲਗਾਤਾਰ ਚੱਲਦਾ ਰਹੂਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਮੰਗਾਂ ਪੂਰੀਆਂ ਨਹੀਂ ਹੋਣਗੀਆਂ ਤਾਂ ਮੁੱਖ ਮੰਤਰੀ ਸਾਹਿਬ ਦੇ ਸ਼ਹਿਰ ਦਾ ਘਿਰਾਓ ਵੀ ਕੀਤਾ ਜਾਊਗਾ। ਇਹ ਆਉਣ ਵਾਲਾ ਸਮਾਂ ਦੇਖਾਂਗੇ ਵੀ ਉਦੋਂ ਕੀ ਹੋ ਰਿਹਾ ਹੈਗਾ ਅਤੇ ਮੁੱਖ ਮੰਤਰੀ ਸਾਹਿਬ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਦੇ ਆ ਜਾਂ ਨਹੀਂ ਕਰਦੇ ਆ। ਰਾਏਕੋਟ ਤੋਂ ਗੁਰਜੀਤ ਸਿੰਘ ਦੀ ਰਿਪੋਰਟ, Live Tej Channel.